Welcome back to Krishna Anywhere. ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ, ਦੋਸਤਾਂ, ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਤੁਹਾਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ। ਇਸੇ ਕੜੀ ਨੂੰ ਅੱਗੇ ਤੋਰਦੇ ਹੋਏ ਅੱਜ ਆਪਾਂ ਤੁਹਾਨੂੰ ਇੱਕ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਕਿ ਪੰਜਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਧੰਨ ਧੰਨ ਬਾਬਾ ਮੱਲ ਸਾਹਿਬ ਜੀ ਦਾ ਉੱਥੇ ਇਤਿਹਾਸ ਜੁੜਿਆ ਹੋਇਆ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ। ਤੇ ਉਸ ਗੁਰਦੁਆਰਾ ਸਾਹਿਬ ਦੀ ਮਾਨਤਾ ਮੰਨੀ ਜਾਂਦੀ ਹੈ ਕਿ ਜੋ ਵੀ ਮਰੀਜ਼ ਨੇ, ਜਿਨ੍ਹਾਂ ਨੂੰ ਜੋੜਾਂ ਦਾ ਦਰਦ, ਜਿਵੇਂ ਕਿ ਗਠੀਆ, ਵਾਈ ਦਾ ਦਰਦ ਜਾਂ ਹੋਰ ਵੀ ਜੋ ਸਰੀਰਕ ਰੋਗ ਨੇ, ਕਸ਼ਟ ਰਹਿੰਦੇ ਨੇ, ਉੱਥੇ ਪੰਜ ਵਾਰ ਜਾ ਕੇ ਅਰਦਾਸ ਬੇਨਤੀ ਕਰਨ ਨਾਲ, ਮੱਥਾ ਟੇਕਣ ਨਾਲ ਉਹ ਰੋਗ ਬਿਲਕੁਲ ਜੜ੍ਹ ਤੋਂ ਦੂਰ ਹੁੰਦੇ ਨੇ, ਖਤਮ ਹੁੰਦੇ ਨੇ। ਤੇ ਸੰਗਤਾਂ ਭਾਰੀ ਗਿਣਤੀ 'ਚ ਉੱਥੇ ਪਹੁੰਚਦੀਆਂ ਨੇ ਤੇ ਸ਼ਨੀਵਾਰ ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਵੀ ਪੈਂਦੇ ਨੇ ਤੇ ਸੰਗਤਾਂ ਭਾਰੀ ਗਿਣਤੀ 'ਚ ਉੱਥੇ ਇਕੱਤਰ ਹੁੰਦੀਆਂ, ਇਕੱਠੀਆਂ ਹੁੰਦੀਆਂ ਨੇ ਜੀ। ਤੇ ਗੁਰਦੁਆਰਾ ਸਾਹਿਬ ਦਾ ਐਡਰੈਸ ਤੁਹਾਨੂੰ ਲਾਸਟ ਤੇ ਦੱਸਾਂਗੇ, ਸਾਰਾ ਇਤਿਹਾਸ ਨਾਲ ਜਾਣੂ ਕਰਵਾਵਾਂਗੇ ਸਾਰੇ ਨਾਲ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਪਿਛਲੀ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨੋਟੀਫਿਕੇਸ਼ਨ ਦਾ ਜਿਹੜਾ ਬਟਨ ਆ ਉਹ ਔਨ ਕਰ ਲਿਓ, ਤਾਂ ਕਿ ਜਿਹੜੀਆਂ ਆਪਣੀਆਂ ਨਵੀਆਂ ਵੀਡੀਓ ਆਉਣੀਆਂ ਤੁਹਾਨੂੰ ਉਹਦੇ ਬਾਰੇ ਪਤਾ ਲੱਗਦਾ ਰਹੇ। ਤੇ ਹੁਣ ਆਪਾਂ ਵਲੌਗ ਨੂੰ ਕੰਟੀਨਿਊ ਕਰਦੇ ਹਾਂ, ਬਣੇ ਰਹੋ ਵਲੌਗ ਦੇ ਨਾਲ। ਤੇ ਲਓ ਜੀ, ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ ਆਪਾਂ ਪਹੁੰਚੇ ਹਾਂ। ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਬਾਬਾ ਮੱਲ ਮਾਲੜੀ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ ਤੇ ਦਰਸ਼ਨ ਮੇਲੇ ਕਰਵਾਉਂਦੇ ਹਾਂ। ਬਣੇ ਰਹੋ ਵਲੌਗ ਦੇ ਨਾਲ ਜੀ। ਗੁਰਦੁਆਰਾ ਸਾਹਿਬ ਪਿੰਡ ਮਾਲੜੀ ਦੇ ਬਿਲਕੁਲ ਸੈਂਟਰ 'ਚ ਬਣਿਆ ਹੋਇਆ ਜੀ। ਤੇ ਹੁਣ ਆਪਾਂ ਗਲੀਆਂ ਕ੍ਰਾਸ ਕਰਕੇ ਗੁਰਦੁਆਰਾ ਸਾਹਿਬ ਵੱਲ ਨੂੰ ਵਧ ਰਹੇ ਹਾਂ, ਪਹੁੰਚਦੇ ਹਾਂ, ਦਰਸ਼ਨ ਮੇਲੇ ਕਰਾਉਂਦੇ ਹਾਂ, ਬਣੇ ਰਹੋ। ਤੇ ਹੁਣ ਆਪਾਂ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਦੇ ਮੇਨ ਐਂਟਰੀ ਗੇਟ ਤੇ ਜੀ। ਤੇ ਸੱਜੇ ਹੱਥ ਜੋੜਾ ਘਰ ਆ, ਜੋੜੇ ਜਮ੍ਹਾਂ ਕਰਾਉਂਦੇ ਆ। ਤੇ ਵਧੀਆ ਰੌਣਕ ਲੱਗੀ ਹੋਈ ਆ ਬਾਜ਼ਾਰਾਂ 'ਚ। ਤੇ ਪਿੰਡ ਦੇ ਵਿੱਚ ਬਿਲਕੁਲ ਵਿੱਚੋਂ ਵਿੱਚ ਬਣਿਆ ਹੋਇਆ ਗੁਰਦੁਆਰਾ ਸਾਹਿਬ। ਖੱਬੇ ਹੱਥ ਲੰਗਰ ਵਾਲਾ, ਇੱਧਰ ਬਾਜ਼ਾਰ ਵਧੀਆ ਸਜੇ ਹੋਏ ਆ। ਅੰਦਰ ਚੱਲਦੇ ਆ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਬਾਬਾ ਮੱਲ ਸਿੰਘ ਜੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਐਂਟਰ ਹੁੰਦੇ ਸਾਰ ਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੀ ਜੋ ਧੂੜ ਹੈ ਜੀ, ਉਹ ਇਸ ਵੱਡੇ ਦਰਖਤ ਦੇ ਥੱਲੇ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਤੇ ਸਾਹਮਣੇ ਸਕਰੀਨ ਤੇ ਮੇਨ ਦਰਬਾਰ ਸਾਹਿਬ ਜੀ, ਅੰਦਰ ਚੱਲਦੇ ਆ, ਮੱਥਾ ਟੇਕਦੇ ਆ। ਤੇ ਇੱਧਰ ਸੱਜੇ ਹੱਥ ਕੜਾਹ ਪ੍ਰਸ਼ਾਦ ਦੀ ਜੋ ਪਰਚੀ ਲੈਣ ਲਈ ਉੱਥੇ ਕਾਊਂਟਰ ਬਣਿਆ ਹੋਇਆ ਹੈ।
ਵਾਹਿਗੁਰੂ, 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 ਵਾਹਿਗੁਰੂ।
Waheguru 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 Waheguru.
Darbar Sahib ਤੋਂ ਬਾਹਰ ਨਿਕਲਦੇ ਸਾਰ ਹੀ ਖੱਬੇ ਹੱਥ ਜੀ ਇਹ ਵੱਡੇ ਹਾਲ ਬਣਾਏ ਗਏ ਨੇ, ਜਿੱਥੇ ਕਿ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਹਨ ਤੇ ਜੋ ਸਮਾਗਮਾਂ ਦੇ ਪ੍ਰੋਗਰਾਮ ਨੇ, ਉਹ ਵੀ ਇਹਨਾਂ ਹਾਲਾਂ ਵਿੱਚ ਹੀ ਹੁੰਦੇ ਹਨ। ਸ਼ਨੀਵਾਰ ਨੂੰ ਸੰਗਤ ਇੱਥੇ ਜ਼ਿਆਦਾ ਹੁੰਦੀ ਹੈ ਤੇ ਅੱਜ ਐਤਵਾਰ ਆ, ਥੋੜ੍ਹਾ ਰਸ਼ ਘੱਟ ਹੈ।
Waheguru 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 Waheguru.
ਤੇ ਸਾਹਮਣੇ ਬਣਿਆ ਹੋਇਆ ਜੀ ਲੰਗਰ ਹਾਲ। ਲੰਗਰ ਹਾਲ ਦੇ ਅੰਦਰ ਚੱਲਦੇ ਹਾਂ, ਲੰਗਰ ਛਕਦੇ ਹਾਂ ਜੀ। ਤੇ ਬਣੇ ਰਹੋ ਵਲੌਗ ਦੇ ਨਾਲ, ਵਲੌਗ ਨੂੰ ਹਜੇ ਕੰਟੀਨਿਊ ਰੱਖਾਂਗੇ ਤੇ ਇਤਿਹਾਸ ਨਾਲ ਵੀ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਹੁਣ ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ ਜੀ। ਇਸ ਜਗ੍ਹਾ ਬਾਬਾ ਮੱਲ ਜੀ ਜੋੜੇ ਬਣਾਇਆ ਕਰਦੇ ਸਨ ਤੇ ਉਹਨਾਂ ਨੇ ਗੁਰੂ ਅਰਜਨ ਦੇਵ ਸਾਹਿਬ ਲਈ ਬੜਾ ਹੀ ਵਧੀਆ ਜੋੜਾ ਬਣਾਇਆ ਸੀ ਆਪਣੇ ਹੱਥੀਂ। ਤੇ ਗੁਰੂ ਅਰਜਨ ਦੇਵ ਜੀ ਆਪਣੇ ਵਿਆਹ ਸਮੇਂ ਜਦੋਂ ਮਾਊ ਪਿੰਡ ਤਹਿਸੀਲ ਫਿਲੌਰ ਨੂੰ ਜਾਂਦੇ ਟਾਈਮ ਜਦੋਂ ਇਸ ਜਗ੍ਹਾ ਪਹੁੰਚੇ ਤਾਂ ਉਹਨਾਂ ਨੇ ਆਪਣੇ ਸਿੱਖਾਂ ਨੂੰ ਕਿਹਾ ਕਿ ਇਸ ਜਗ੍ਹਾ ਆਪਾਂ ਨੂੰ ਕੋਈ ਯਾਦ ਕਰਦਾ ਹੈ ਤੇ ਆਪਾਂ ਉਹਨਾਂ ਨੂੰ ਮਿਲਣਾ ਜ਼ਰੂਰ ਹੈ। ਤੇ ਉਹ ਬਾਬਾ ਮੱਲ ਜੀ ਦੀ ਗੱਲ ਕਰ ਰਹੇ ਸੀ। ਤੇ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਆਪਣੇ ਸਿੰਘਾਂ ਨਾਲ ਇਸ ਜਗ੍ਹਾ ਮੱਲੜੀ ਸਾਹਿਬ ਆਏ ਤੇ ਉਹਨਾਂ ਨੇ ਬਾਬਾ ਮੱਲ ਜੀ ਨਾਲ ਮੁਲਾਕਾਤ ਕੀਤੀ। ਤੇ ਬਾਬਾ ਮੱਲ ਜੀ ਜੋ ਕਿ ਸਰੀਰਕ ਦਰਦਾਂ ਦੇ ਰੋਗੀ ਸਨ, ਤੇ ਬਾਬਾ ਮੱਲ ਜੀ ਨੇ ਸ਼ਰਧਾ ਅਨੁਸਾਰ ਜਿਹੜਾ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਜੋੜਾ ਸੀ, ਉਹ ਗੁਰੂ ਜੀ ਨੂੰ ਭੇਟਾ ਕੀਤਾ ਅਤੇ ਦੇਹ ਅਰੋਗਤਾ ਦੀ ਦਾਤ ਮੰਗੀ। ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਬਾਬਾ ਮੱਲ ਜੀ ਨੂੰ ਦੇਹ ਅਰੋਗਤਾ ਬਖਸ਼ੀ ਤੇ ਨਾਲ ਹੀ ਵਰ ਵੀ ਦਿੱਤਾ ਕਿ ਜਿਹੜਾ ਪੁਰਾਣੀ ਦਰਦਾਂ ਦਾ ਕੋਈ ਵੀ ਰੋਗੀ ਸ਼ਰਧਾ ਨਾਲ ਤੇਰੇ ਅਸਥਾਨ ਸੱਤ ਚੌਂਕੀਆਂ ਭਰਦਾ ਹੈ, ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਤੇ ਉਸ ਤੋਂ ਬਾਅਦ ਇੱਥੇ ਭਾਰੀ ਗਿਣਤੀ ਜੋ ਸੰਗਤ ਹੈ ਉਹ ਚੌਂਕੀਆਂ ਭਰਨ ਆਉਂਦੀ ਹੈ ਜੀ, ਤੇ ਉਹਨਾਂ ਦੇ ਰੋਗ ਆ, ਜੋ ਦੁੱਖ ਆ, ਜੋੜਾਂ ਦੇ ਦਰਦ ਆ, ਉਹ ਕੱਟੇ ਜਾਂਦੇ ਨੇ ਇੱਥੇ। ਤੇ ਹੁਣ ਸਾਹਮਣੇ ਤੁਸੀਂ ਸਕਰੀਨ ਤੇ ਦਰਸ਼ਨ ਕਰ ਸਕਦੇ ਹੋ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੀ ਧੂੜ, ਜਿਨ੍ਹਾਂ ਨੂੰ ਕਿ ਸੰਗਤਾਂ ਆਪਣੇ ਜਿੱਥੇ ਵੀ ਸਰੀਰ ਤੇ ਦਰਦਾਂ ਨੇ ਉੱਥੇ ਮਲਦੀਆਂ ਨੇ, ਲਗਾਉਂਦੀਆਂ ਨੇ ਤੇ ਉਹਨਾਂ ਦੀਆਂ ਦਰਦਾਂ ਨੇ ਜੋ ਬਿਲਕੁਲ ਖਤਮ ਹੁੰਦੀਆਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੀ ਧੂੜ। ਤੇ ਭਾਰੀ ਗਿਣਤੀ ਵਿੱਚ ਇੱਥੇ ਸ਼ਨੀਵਾਰ ਸੰਗਤਾਂ ਚੌਂਕੀ ਭਰਨ ਆਉਂਦੀਆਂ ਨੇ ਤੇ ਐਤਵਾਰ ਸਵੇਰ ਤੱਕ ਚੌਂਕੀ ਜੋ ਚੱਲਦੀ ਹੈ ਜੀ। ਤੇ ਲਗਾਤਾਰ ਸੱਤ ਚੌਂਕੀਆਂ ਭਰਨ ਨਾਲ ਇੱਥੇ ਸਾਰੇ ਜੋੜਾਂ ਦੇ ਦਰਦਾਂ ਦਾ ਜੋ ਵਿਨਾਸ਼ ਹੁੰਦਾ ਹੈ ਤੇ ਸਮਾਪਤੀ ਹੁੰਦੀ ਹੈ ਜੋੜਾਂ ਦੇ ਦਰਦਾਂ ਦੀ। ਤੇ ਇਹ ਗੁਰਦੁਆਰਾ ਸਾਹਿਬ ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ ਤੇ ਨਕੋਦਰ ਤੋਂ ਸਿਰਫ 2 ਕਿਲੋਮੀਟਰ ਦੀ ਦੂਰੀ ਤੇ ਜਲੰਧਰ ਰੋਡ ਤੇ ਪਿੰਡ ਮਾਲੜੀ ਵਿਖੇ ਸਥਿਤ ਹੈ ਜੀ। ਜ਼ਰੂਰ ਪਹੁੰਚੋ ਤੇ ਦਰਸ਼ਨ ਮੇਲੇ ਕਰੋ। ਤੇ ਇਸੇ ਨਾਲ ਹੀ ਆਪਾਂ ਅੱਜ ਦਾ ਵਲੌਗ the and ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਜਿਹੜੇ ਆਪਾਂ ਤੁਹਾਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਇਆ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਾ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ ਜੀ ਤੇ ਸਪੋਰਟ ਬਣਾਈ ਰੱਖਿਓ ਚੈਨਲ ਦੇ ਨਾਲ। ਛੇਤੀ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਟਿਲ then bye bye, ਰੱਬ ਰਾਖਾ ਜੀ।